ਨੱਬੇ ਹਜ਼ਾਰ ਰੁਪਏ ਦੇ ਵਿੱਚ ਅਮਰੀਕਾ ਦਾ ਵੀਜ਼ਾ ਇੱਕ ਸਟੂਡੈਂਟ ਵਿਦਆਊਟ IELTS ਘੱਟ ਨੰਬਰ ਤੇ ਗੈਪ ਦੇ ਨਾਲ ਹਾਸਲ ਕਰ ਸਕਦਾ ਹੈ। ਕਿਸੇ ਵੀ ਦੇਸ਼ ਤੋਂ ਰਿਫਿਊਜ਼ ਆ, ਕਿਸੇ ਵੀ ਕੰਟਰੀ ਤੋਂ ਰਿਫਿਊਜ਼ ਹੈਗਾ ਆ, ਉਹ ਇੱਕ ਵਾਰੀ ਅਮਰੀਕਾ ਨੂੰ ਹੱਥ ਪਾਵੇ ਤਾਂ ਵੀਜ਼ਾ ਆਪਾਂ ਜ਼ਰੂਰ ਲੈ ਲਵਾਂਗੇ। ਸੋ ਕਾਲਜ ਦਾ ਤਾਂ ਪਹਿਲੀ ਗੱਲ ਅਮਰੀਕਾ ਦਾ ਵੀਜ਼ਾ ਹੀ ਨਹੀਂ ਆਉਂਦਾ। ਸੋ ਯੂਨੀਵਰਸਿਟੀਆਂ ਦੇ ਵਿੱਚ ਜੇ ਭਾਜੀ ਜਾਣਾ ਆ ਤਾਂ ਯੂਨੀਵਰਸਿਟੀ ਦੇ ਵਿੱਚ ਬੈਚਲਰ ਤੇ ਮਾਸਟਰ ਦੋ ਹੀ ਕੋਰਸ ਨੇ ਤੇ ਦੋਨੋਂ ਹੀ ਆਪਣੇ ਕੋਲ ਅਵੇਲੇਬਲ ਨੇ। ਸਾਰਿਆਂ ਨੂੰ ਕੰਮ ਮਿਲੂਗਾ ਬੱਚਿਆਂ ਨੂੰ, ਬਸ ਇੱਕ ਸਹੀ ਗਾਈਡੈਂਸ ਦੀ ਲੋੜ ਆ ਕਿ ਵੀਜ਼ਾ ਕਿੱਦਾਂ ਲੈਣਾ। ਇਹਦੇ ਵਿੱਚ ਭਾਜੀ ਪੰਜ ਸਾਲ ਦਾ ਐਫ ਵਨ ਕੈਟਾਗਰੀ ਦਾ ਇੱਕੋ ਵਾਰੀ ਸਟੱਡੀ ਵੀਜ਼ਾ ਮਿਲ ਜਾਂਦਾ ਬੱਚੇ ਨੂੰ, ਤੇ ਕੋਈ ਵੀ ਕੰਟਰੀ ਇਦਾਂ ਦੀ ਨਹੀਂ ਹੈਗੀ ਜਿਹੜੀ ਪੰਜ ਸਾਲ ਦਾ ਵੀਜ਼ਾ ਇਕੱਠਾ ਦੇਵੇ ਬੱਚੇ ਨੂੰ। ਆਫਟਰ ਸਟੱਡੀ ਜੇ ਤਾਂ ਬੱਚਾ ਕਰਦਾ ਭਾਜੀ ਪੜ੍ਹਾਈ, ਫਿਰ ਤਾਂ ਉਹਦਾ ਵਰਕ ਪਰਮਿਟ ਦੇ ਵਿੱਚ ਜਾਂਦਾ ਆ।
ਜੀ।
ਜੇ ਨਹੀਂ ਕਰਦਾ ਪੜ੍ਹਾਈ, ਫਿਰ ਤੁਹਾਨੂੰ ਪਤਾ ਆ ਫਿਰ ਪੱਕੇ ਹੋਣ ਦੇ ਪੇਪਰ ਪੂਪਰ ਲਾਉਣੇ ਪੈਂਦੇ ਆ ਅਮਰੀਕਾ ਦੇ ਵਿੱਚ, ਤੇ ਉਹ ਸਾਰੇ ਹੀ ਪੰਜਾਬੀ ਲਾਉਂਦੇ ਹੀ ਆ ਆਪਣੇ।
ਅਮਰੀਕਾ ਇੱਕ ਇਕਲੌਤਾ ਅਜਿਹਾ ਦੇਸ਼ ਆ ਜਿੱਥੇ ਲੋਕ ਆਪਣੀ ਜਾਨ ਨੂੰ ਤਲੀ ਦੇ ਉੱਤੇ ਰੱਖ ਕੇ ਪੰਜਾਹ ਪੰਜਾਹ ਲੱਖ ਰੁਪਈਆ ਖਰਚ ਕੇ ਵੀ ਜਾਣ ਨੂੰ ਤਿਆਰ ਆ, ਪਰ ਜੇ ਤੁਹਾਨੂੰ ਸਿਰਫ ਨੱਬੇ ਹਜ਼ਾਰ ਦੇ ਵਿੱਚ ਬਿਨਾਂ IELTS ਤੋਂ ਅਮਰੀਕਾ ਭੇਜ ਦਈਏ ਤਾਂ ਤੁਸੀਂ ਮੰਨੋਗੇ? ਸਾਡੇ ਨਾਲ Career Disha ਇਮੀਗ੍ਰੇਸ਼ਨ ਸਰਵਿਸਿਜ਼ ਵਾਲੇ ਗੁਰਿੰਦਰ ਭਾਜੀ ਬੈਠੇ ਨੇ, ਜਿਨ੍ਹਾਂ ਨੇ ਵੱਡਾ ਦਾਅਵਾ ਕਰ ਦਿੱਤਾ ਕਿ ਨੱਬੇ ਹਜ਼ਾਰ ਦੇ ਵਿੱਚ ਸਿਰਫ ਵਿਦਆਊਟ IELTS ਅਸੀਂ ਤੁਹਾਨੂੰ ਅਮਰੀਕਾ ਭੇਜ ਦਿਆਂਗੇ। ਗੁਰਿੰਦਰ ਬਾਈ ਸਾਡੇ ਨਾਲ ਆ। ਬਾਈ ਜੀ, ਕਿਤੇ ਪਿੱਠ ਨਾ ਲਵਾ ਦਿਓ, ਮੈਂ ਦਾਅਵਾ ਵੱਡਾ ਕਰਤਾ ਜੀ। ਨੱਬੇ ਹਜ਼ਾਰ 'ਚ ਹੀ ਭੇਜੋਗੇ, ਵੱਧ ਘੱਟ ਤਾਂ ਨਹੀਂ ਕਰੋਗੇ?
ਸੋ ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਦੋਸਤਾਂ ਨੂੰ। ਤੇ ਭਾਜੀ ਆਪਾਂ ਗੱਲ ਕਰਦੇ ਹਾਂ ਅਮਰੀਕਾ ਸਟੂਡੈਂਟ ਵੀਜ਼ਾ ਦੀ ਕਿ ਨੱਬੇ ਹਜ਼ਾਰ ਰੁਪਏ ਦੇ ਵਿੱਚ ਅਮਰੀਕਾ ਦਾ ਵੀਜ਼ਾ ਇੱਕ ਸਟੂਡੈਂਟ ਵਿਦਆਊਟ IELTS ਘੱਟ ਨੰਬਰ ਤੇ ਗੈਪ ਦੇ ਨਾਲ ਹਾਸਲ ਕਰ ਸਕਦਾ ਹੈ।
ਜਿੰਨਾ ਮਰਜ਼ੀ ਗੈਪ ਹੋ ਜੇ।
ਜਿੰਨਾ ਮਰਜ਼ੀ ਗੈਪ ਹੋ ਜੇ, ਬਸ ਸਾਨੂੰ ਇੱਕ ਬੋਲਣ ਵਾਲਾ ਸਟੂਡੈਂਟ ਚਾਹੀਦਾ, ਤਿਆਰੀ ਅਸੀਂ ਕਰਾ ਦੇਣੀ ਆ ਤੇ ਵੀਜ਼ਾ ਆਪਾਂ ਨੱਬੇ ਹਜ਼ਾਰ ਰੁਪਏ ਦਾ, ਜਿਹੜਾ ਵੀਜ਼ੇ ਤੋਂ ਪਹਿਲਾਂ ਦਾ ਖਰਚਾ ਉਹ ਸਿਰਫ ਤੇ ਸਿਰਫ ਨੱਬੇ ਹਜ਼ਾਰ ਰੁਪਏ ਦਾ ਹੈ।
ਅੱਛਾ, ਐਵੇਂ ਨਹੀਂ ਵੀ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਐਂ ਕਰ ਦਿਆਂਗੇ ਜਾਂ ਉਹ ਕਰ ਦਿਆਂਗੇ, ਜਿਹੜੀ ਗੱਲ ਕਲੀਅਰ ਹੈ ਉਹ
ਜਿਹੜੀ ਗੱਲ ਕਲੀਅਰ ਹੈ ਜੀ, ਕਲੀਅਰ ਆ, ਝੂਠ ਵਾਲਾ ਕੋਈ ਕੰਮ ਨਹੀਂ। ਨੱਬੇ ਹਜ਼ਾਰ ਰੁਪਏ ਦੇ ਵਿੱਚ ਬੱਚਾ ਆਪਣਾ ਅਮਰੀਕਾ ਦਾ ਵੀਜ਼ਾ ਲੈ ਸਕਦਾ ਆ। ਕਿਸੇ ਵੀ ਦੇਸ਼ ਤੋਂ ਰਿਫਿਊਜ਼ ਆ, ਕਿਸੇ ਵੀ ਕੰਟਰੀ ਤੋਂ ਰਿਫਿਊਜ਼ ਹੈਗਾ ਆ, ਉਹ ਇੱਕ ਵਾਰੀ ਅਮਰੀਕਾ ਨੂੰ ਹੱਥ ਪਾਵੇ ਤਾਂ ਵੀਜ਼ਾ ਆਪਾਂ ਜ਼ਰੂਰ ਲੈ ਲਵਾਂਗੇ।
ਅੱਛਾ ਗੁਰਿੰਦਰ ਭਾਜੀ, ਆਪਾਂ ਡਿਟੇਲ ਦੇ ਵਿੱਚ ਜਾਂਦੇ ਹਾਂ ਵੀ ਇੱਥੇ ਕਿਹੜਾ ਬੱਚਾ ਬਾਰ੍ਹਵੀਂ ਪਾਸ ਹੋਵੇ, ਗ੍ਰੈਜੂਏਸ਼ਨ ਪਾਸ ਹੋਵੇ ਜਾਂ ਮਾਸਟਰਸ ਕੀਤੀ ਹੋਵੇ ਉਹਨੇ, ਫਿਰ ਉਸ ਤੋਂ ਬਾਅਦ ਉੱਥੇ ਕੋਰਸ ਕਿਹੜੇ ਲਊਗਾ, ਆਪਾਂ ਡਿਟੇਲ ਦੇ ਵਿੱਚ ਜਾਂਦੇ ਹਾਂ, ਕਿਉਂਕਿ ਕਈ ਵਾਰੀ ਨਾ ਬਹੁਤ ਲੋਕੀ ਦਾਅਵੇ ਵੱਡੇ ਵੱਡੇ ਕਰ ਦਿੰਦੇ, ਜਦੋਂ ਫਿਰ ਦਫ਼ਤਰਾਂ 'ਚ ਜਾਂਦੇ ਆ ਫਿਰ ਆਹ ਵੀ ਲੈ ਆਓ, ਆਹ ਵੀ ਕਰ ਲਓ, ਐਂ ਕਰ ਲਓ, ਜਿਉਂ ਕਰ ਲਓ, ਉਹ ਕੰਮ ਨਾ ਹੋਵੇ ਫਿਰ।
ਜੀ ਭਾਜੀ, ਸੋ ਇਹਦੇ ਵਿੱਚ ਕੀ ਆ ਕਿ ਜਿਹੜਾ ਪਲੱਸ ਟੂ ਵਾਲਾ ਬੱਚਾ ਆ ਉਹ ਬੈਚਲਰ ਵਾਸਤੇ ਜਾਊਗਾ, ਜਿਹੜਾ ਬੈਚਲਰ ਕੀਤੀ ਹੋਈ ਆ ਆਲਰੇਡੀ ਇੱਥੋਂ ਉਹ ਜਾਊਗਾ ਮਾਸਟਰ ਵਾਸਤੇ। ਸੋ ਜ਼ਿਆਦਾਤਰ ਕੰਸਲਟੈਂਟ ਕੀ ਕਰਦੇ ਨੇ, ਅਮਰੀਕਾ ਲੋਕਾਂ ਨੇ ਹੁਣ ਸ਼ੁਰੂ ਕੀਤਾ ਕੰਸਲਟੈਂਟ ਨੇ, ਤੇ ਅਸੀਂ ਦੋ ਹਜ਼ਾਰ ਚੌਦਾਂ ਤੋਂ ਅਮਰੀਕਾ ਸਟੂਡੈਂਟ ਵੀਜ਼ਾ ਹੀ ਕਰ ਰਹੇ ਹਾਂ। ਲੋਕੀ ਜਿਹੜੇ ਕੰਸਲਟੈਂਟ ਨੇ ਉਹ ਪਲੱਸ ਟੂ ਵਾਲੇ ਬੱਚੇ ਨੂੰ ਕਾਲਜ ਦੇ ਵਿੱਚ ਭੇਜ ਰਹੇ ਨੇ ਗ੍ਰੈਜੂਏਸ਼ਨ ਕੀਤੀ ਆ, ਉਹਨੂੰ ਵੀ ਕਾਲਜ ਦੇ ਵਿੱਚ ਬਾਰ੍ਹਵੀਂ ਤੋਂ ਬਾਅਦ ਵਾਲਾ ਕੋਰਸ ਦੇ ਰਹੇ ਨੇ। ਸੋ ਕਾਲਜ ਦਾ ਤਾਂ ਪਹਿਲੀ ਗੱਲ ਅਮਰੀਕਾ ਦਾ ਵੀਜ਼ਾ ਹੀ ਨਹੀਂ ਆਉਂਦਾ। ਸੋ ਯੂਨੀਵਰਸਿਟੀਆਂ ਦੇ ਵਿੱਚ ਜੇ ਭਾਜੀ ਜਾਣਾ ਆ ਤਾਂ ਯੂਨੀਵਰਸਿਟੀ ਦੇ ਵਿੱਚ ਬੈਚਲਰ ਤੇ ਮਾਸਟਰ ਦੋ ਹੀ ਕੋਰਸ ਨੇ ਤੇ ਦੋਨੋਂ ਹੀ ਆਪਣੇ ਕੋਲ ਅਵੇਲੇਬਲ ਨੇ। ਯੂ ਐਸ ਏ ਦੀਆਂ, ਪੂਰੇ ਯੂ ਐਸ ਦੀਆਂ ਹਰ ਯੂਨੀਵਰਸਿਟੀਆਂ ਸਾਡੇ ਕੋਲ ਅਵੇਲੇਬਲ।
ਅੱਛਾ ਗੁਰਿੰਦਰ ਭਾਜੀ, ਗੱਲ ਇਹ ਵੀ ਹੈ ਵੀ ਜੇ ਮੈਂ ਗਲਤ ਨਾ ਹੋਵਾਂ, ਮੇਰੀ ਇਨਫੋਰਮੇਸ਼ਨ ਇਹ ਹੈ ਵੀ ਅਮਰੀਕਾ ਜਾਣ ਦੇ ਲਈ ਇੱਕ ਇੰਟਰਵਿਊ ਕਲੀਅਰ ਕਰਨੀ ਪੈਂਦੀ ਹੈ, ਚਾਹੇ ਉਹ ਟੂਰਿਸਟ ਤੇ ਜਾਣਾ, ਚਾਹੇ ਉਹਨੇ ਸਟੂਡੈਂਟ ਤੇ ਜਾਣਾ, ਪਰ ਉਹ ਇੰਟਰਵਿਊ ਦਾ ਸਮਾਂ ਹੀ ਕਹਿੰਦੇ ਨਹੀਂ ਅੰਬੈਸੀ ਵੱਲੋਂ ਦਿੱਤਾ ਜਾ ਰਿਹਾ। ਤੁਸੀਂ ਫਿਰ ਕਿਵੇਂ ਦਾਅਵਾ ਕਰਦੇ ਆ?
ਸੋ ਦੇਖੋ ਭਾਜੀ, ਗੱਲ ਤੁਹਾਡੀ ਬਿਲਕੁਲ ਜਾਇਜ਼ ਆ ਕਿ ਅਪਾਇੰਟਮੈਂਟਾਂ ਦਾ ਜਿਹੜਾ ਟਾਈਮ ਆ ਉਹ ਬਹੁਤ ਘੱਟ ਲੋਕਾਂ ਨੂੰ ਮਿਲ ਰਹੀਆਂ, ਪਰ ਸਾਡੇ ਕੋਲ ਜਿਹੜੇ ਬੱਚੇ ਅਪਲਾਈ ਆ, ਆਪਣੇ ਤੋਂ ਹਰ ਚੀਜ਼ ਦਾ ਸੋਲੂਸ਼ਨ ਹੈਗਾ ਆ। ਜੇ ਆਪਾਂ ਕਿਸੇ ਦੀ ਫਾਈਲ ਚੱਕਾਂਗੇ, ਉਹਨੂੰ ਅਪਾਇੰਟਮੈਂਟ ਵੀ ਲੈ ਕੇ ਦਵਾਂਗੇ ਤੇ ਵੀਜ਼ਾ ਵੀ ਲੈ ਕੇ ਦਵਾਂਗੇ। ਵੀਜ਼ਾ ਕਿੱਦਾਂ ਲੈਣਾ ਆ, ਉਹ ਸਾਰੀ ਪ੍ਰੈਪਰੇਸ਼ਨ, ਕੱਲਾ ਕੱਲਾ ਪੁਆਇੰਟ ਪਤਾ ਲੱਗੂਗਾ। ਹੁਣ ਪ੍ਰੋਬਲਮ ਕੀ ਆ ਰਹੀ ਆ, ਜਿੰਨੇ ਨਵੇਂ ਬੰਦੇ ਅਮਰੀਕਾ ਕਰ ਰਹੇ ਨੇ, ਇਸੇ ਕਰਕੇ ਉਹਨਾਂ ਨੂੰ ਅਪਾਇੰਟਮੈਂਟ ਹੀ ਨਹੀਂ ਮਿਲ ਰਹੀਆਂ ਤੇ ਮਾਰਕੀਟ ਦੇ ਵਿੱਚ ਉਹੀ ਰੌਲਾ ਪਿਆ, ਅਪਾਇੰਟਮੈਂਟ ਹੈ ਨਹੀਂ, ਅਪਾਇੰਟਮੈਂਟ ਹੈ ਨਹੀਂ।
ਹੂੰ
ਸੋ ਪਹਿਲਾਂ ਤਾਂ ਤੁਸੀਂ ਫਾਈਲ ਆਪਣੀ ਫਸਾ ਲਈ ਜਾ ਕੇ ਕਿਤੇ।
ਹੂੰ।
ਹੁਣ ਜਿਹੜੇ ਬੰਦੇ ਨੇ ਛੇ ਮਹੀਨੇ ਪਹਿਲਾਂ ਜਾਂ ਸਾਲ ਪਹਿਲਾਂ ਅਮਰੀਕਾ ਸਟਾਰਟ ਕੀਤਾ ਆ, ਉਹਨੂੰ ਪ੍ਰੋਸੈਸ ਹੀ ਨਹੀਂ ਪਤਾ।
ਹੂੰ।
ਹੁਣ ਜਦੋਂ ਅਸੀਂ ਦੋ ਹਜ਼ਾਰ ਤੇਰਾਂ ਚੌਦਾਂ ਚ ਸਟਾਰਟ ਕੀਤਾ ਸੀ ਅਮਰੀਕਾ, ਸਾਨੂੰ ਵੀ ਉਦੋਂ ਪ੍ਰੋਬਲਮ ਆਉਂਦੀ ਸੀ ਨਾ, ਤੇ ਉਹਨਾਂ ਨੂੰ ਹੁਣ ਇਹ ਪ੍ਰੋਬਲਮ ਆ ਰਹੀ ਹੈ।
ਹੂੰ।
ਇਹ ਚੀਜ਼ ਹੈ।
ਇਹ ਨੱਬੇ ਹਜ਼ਾਰ ਚ ਬਾਈ ਜੀ ਤੁਸੀਂ ਕਿਹੜੀ ਕਿਹੜੀ ਚੀਜ਼ ਦੇ ਨੱਬੇ ਹਜ਼ਾਰ ਲੈਣੇ ਆ? ਇਹਦੇ ਵਿੱਚ ਕੀ ਕੀ ਚੀਜ਼ਾਂ ਇਨਕਲੂਡ ਰਹਿਣਗੀਆਂ? ਇੱਕ ਨਾਲ ਇਹ ਵੀ ਦੱਸਿਓ ਜ਼ਰੂਰ ਵੀ ਇਹਦੇ ਲਈ ਫੰਡ ਫੰਡ ਦੀ ਜ਼ਰੂਰਤ ਹੈ?
ਸੋ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਇਨਕਲੂਡ ਹੋਣੀਆਂ ਜੀ, ਇੱਕ ਤਾਂ ਬੱਚੇ ਦੀ ਆਈ ਟਵੰਟੀ, ਅੰਬੈਸੀ ਫੀਸ ਤੇ ਸਰਵਿਸ ਫੀਸ।
ਅੱਛਾ।
ਇਹ ਤਿੰਨੋਂ ਹੀ ਫੀਸਾਂ ਪਹਿਲਾਂ ਲੱਗਦੀਆਂ ਆ, ਤਿੰਨੋਂ ਹੀ ਇਨਕਲੂਡ ਆ। ਫੰਡ ਇਹਦੇ ਵਿੱਚ ਚਾਹੀਦੇ ਆ ਤੀਹ ਤੋਂ ਪੈਂਤੀ ਲੱਖ ਰੁਪਏ ਦੇ ਇੱਕ ਦਿਨ ਪੁਰਾਣੇ। ਇਹਦੇ ਵਿੱਚ ਫੰਡ ਵੀ ਪੂਰੀ ਫੈਮਿਲੀ ਚੋਂ ਕੋਈ ਵੀ ਬੰਦਾ ਆਪਣੇ ਭੈਣ ਭਰਾ ਜਾਂ ਉਹਨਾਂ ਦੇ ਪੇਰੈਂਟਸ ਸਾਰੇ ਹੀ ਸ਼ੋਅ ਕਰਾ ਸਕਦੇ ਆ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਸਿਰਫ ਇੱਕ ਦਿਨ ਪੁਰਾਣਾ ਫੰਡ ਚਾਹੀਦਾ ਆ।
ਤੀਹ ਤੋਂ ਪੈਂਤੀ ਲੱਖ ਰੁਪਇਆ, ਤੇ ਇੱਕ ਬੱਚੇ ਲਈ ਤੀਹ ਤੋਂ ਪੈਂਤੀ ਲੱਖ ਰੁਪਇਆ ਇੱਕ ਦਿਨ ਪੁਰਾਣਾ।
ਇੱਕ ਦਿਨ ਪੁਰਾਣਾ ਜੀ।
ਤੇ ਜਿਹੜੀ ਆਫਟਰ ਵੀਜ਼ਾ ਜਿਹੜੀ ਕਾਲਜ ਦੀ ਫੀਸ ਜਾਂ ਯੂਨੀਵਰਸਿਟੀ ਦੀ ਫੀਸ ਹੋਣੀ ਹੈ, ਅੰਦਾਜ਼ਨ ਕਿੰਨੀ ਕੁ ਰਹਿੰਦੀ ਹੈ ਉਹ?
ਡਿਪੈਂਡ ਆ ਜੀ, ਦੇਖੋ ਕਿਸੇ ਦੀ ਸੱਤ ਅੱਠ ਲੱਖ ਰੁਪਈਆ ਵੀ ਜਾਂਦੀ ਆ, ਦਸ ਬਾਰਾਂ ਲੱਖ ਰੁਪਏ ਦਾ ਵੀ ਖਰਚਾ ਆ ਜਾਂਦਾ ਆ। ਮਤਲਬ ਬਹੁਤ ਹੀ ਮਾਈਨਰ ਖਰਚੇ ਦੇ ਵਿੱਚ ਜਿੰਨਾ ਕੁ ਖਰਚਾ ਅਮਰੀਕਾ ਵਾਸਤੇ ਆਉਂਦਾ ਨਾ, ਇਹ ਖਰਚਾ ਬੱਚਾ ਤਿੰਨ ਮਹੀਨੇ 'ਚ ਆਪਣਾ ਉੱਥੇ ਜੌਬ ਕਰਕੇ ਪੂਰਾ ਕਰ ਲੈਂਦਾ।
ਅੱਛਾ, ਜਿਹੜੇ ਵੱਡੇ ਵੱਡੇ ਮੁਲਕਾਂ ਨੂੰ ਜਿਵੇਂ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਨੂੰ ਜਾਣ ਲਈ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਸਟੂਡੈਂਟ ਵੀਜ਼ੇ ਤੇ ਹੀ ਲੱਗ ਜਾਂਦਾ ਤੇ ਇਹਦੇ ਵਿੱਚ ਉਹ ਵਾਲਾ ਕਨਸੈਪਟ ਤਾਂ ਹੈ ਨਹੀਂ?
ਜੀ, ਦੇਖੋ, ਕੈਨੇਡਾ ਅੱਜ ਦੇ ਟਾਈਮ ਤੇ ਬੱਚੇ ਨੇ ਜਾਣਾ ਤਾਂ ਪੱਚੀ ਤੋਂ ਤੀਹ ਲੱਖ ਰੁਪਏ ਦਾ ਖਰਚਾ ਈਜ਼ੀ ਆ, ਸਾਰਿਆਂ ਨੂੰ ਪਤਾ।
ਹੁਣ ਇੱਥੇ ਜੇ ਬੱਚਾ ਦਸ ਬਾਰਾਂ ਲੱਖ ਰੁਪਏ ਦੇ ਵਿੱਚ ਅਮਰੀਕਾ ਜਾ ਰਿਹਾ, ਇੱਕ ਤਾਂ ਕੰਮ, ਕੈਨੇਡਾ ਜਾਊਗਾ ਕੰਮ ਘੱਟ ਆ, ਯੂ ਐਸ ਦੇ ਵਿੱਚ ਸਟੋਰ ਤੇ ਸੈਲਰੀ ਵੀ ਤਿੰਨ ਸਾਢੇ ਤਿੰਨ ਲੱਖ ਬੱਚਿਆਂ ਨੂੰ ਮਿਲ ਰਹੀ ਆ ਮਹੀਨੇ ਦੀ।
ਹੂੰ ਹੂੰ ਹੂੰ
ਸੋ ਜਿਹੜੇ ਪੈਸੇ ਬੱਚੇ ਨੇ ਲਾ ਕੇ ਜਾਣੇ ਆ, ਉਹਦੇ ਦੋ ਤਿੰਨ ਮਹੀਨਿਆਂ 'ਚ ਪੂਰੇ ਹੋ ਜਾਣੇ ਆ।
ਹੂੰ ਨਾਲੇ ਉਹ ਕਹਿੰਦੇ ਨਾ ਵੀ ਕੈਨੇਡਾ ਦੇ ਵਿੱਚ ਰਿਸੈਸ਼ਨ ਚੱਲਣ ਦਿਆ, ਉੱਥੇ ਜੌਬਸ ਬਹੁਤ ਔਖੀਆਂ ਨੇ।
ਜੀ,
ਆਸਟ੍ਰੇਲੀਆ ਦੇ ਵਿੱਚ ਵੀ ਬੁਰੇ ਹਾਲ ਹੋ ਗਏ, ਨਿਊਜ਼ੀਲੈਂਡ ਦੇ ਵਿੱਚ ਵੀ ਚੱਲ ਰਿਹਾ। ਅਮਰੀਕਾ ਤਾਂ ਮੈਨੂੰ ਲੱਗਦਾ ਕਿ ਮੁਲਕ ਹੀ ਐਡਾ ਵੱਡਾ ਹੈਗਾ ਵਾ, ਉੱਥੇ ਕੰਮਕਾਰ ਇੰਨਾ ਵਾ ਵੀ ਇੱਥੇ ਇਹੋ ਜਿਹੀ ਚੀਜ਼ ਨਹੀਂ ਹੋ ਸਕਦੀ।
ਬਹੁਤ ਵੱਡਾ ਜੀ। ਦੇਖੋ ਭਾਜੀ, ਕੰਮ ਹਰ ਬੱਚਿਆਂ ਨੂੰ ਯੂ ਐਸ ਏ 'ਚ ਮਿਲਦਾ, ਬੱਚਾ ਕਰਨ ਵਾਲਾ ਚਾਹੀਦਾ।
ਹੂੰ
ਵਰਲਡ ਦੀ ਪਹਿਲੇ ਨੰਬਰ ਦੀ ਕੰਟਰੀ ਹੈ ਤੇ ਮੈਨੂੰ ਨਹੀਂ ਲੱਗਦਾ ਵੀ ਨਾ ਤਾਂ ਅਸੀਂ ਅੱਜ ਤੱਕ ਇਹ ਦੇਖਿਆ ਵੀ ਉਹਨੂੰ ਅਮਰੀਕਾ 'ਚ ਕੰਮ ਨਹੀਂ ਮਿਲਣ ਡਿਆ ਕਿਸੇ ਬੱਚੇ ਨੂੰ।
ਹਾਂ ਹੂੰ
ਸਾਰਿਆਂ ਨੂੰ ਕੰਮ ਮਿਲੂਗਾ ਬੱਚਿਆਂ ਨੂੰ, ਬਸ ਇੱਕ ਸਹੀ ਗਾਈਡੈਂਸ ਦੀ ਲੋੜ ਆ ਕਿ ਵੀਜ਼ਾ ਕਿੱਦਾਂ ਲੈਣਾ ਆਪਾਂ।
ਅੱਛਾ, ਇਹ ਵੀਜ਼ਾ ਕਈ ਵਾਰੀ ਨਾ ਕਈ ਲੋਕ ਨਾ ਬੜੀਆਂ ਘੁੰਡੀਆਂ ਰੱਖ ਜਾਂਦੇ ਨੇ।
ਜੀ
ਮੈਨੂੰ ਲੱਗਦਾ ਵੀ ਪਰਸਨਲ ਤੌਰ ਦੇ ਉੱਪਰ ਤੁਸੀਂ ਇਹ ਚੀਜ਼ਾਂ ਕਲੀਅਰ ਕਰਨ ਦੇ ਲਈ ਤੁਹਾਨੂੰ ਸੈਮੀਨਾਰ ਜ਼ਰੂਰ ਇੱਕ ਆਰਗੇਨਾਈਜ਼ ਕਰਨਾ ਚਾਹੀਦਾ, ਸ਼ਾਇਦ ਤੁਸੀਂ ਕੀਤਾ ਵੀ ਹੋਇਆ।
ਜੀ ਜੀ ਸਰ
ਉਹਦੇ ਵਿੱਚ ਸਾਰੀਆਂ ਚੀਜ਼ਾਂ ਜਿਵੇਂ ਇੱਕ ਬਜ਼ੁਰਗ ਮਾਂ-ਬਾਪ ਹੁੰਦੇ ਆ ਜਾਂ ਫਿਰ ਜਿਹੜੇ ਗਰੀਬ ਘਰੋਂ ਜਿਨ੍ਹਾਂ ਨੇ ਫੰਡ ਸ਼ੋਅ ਕਰਾਉਣੇ ਆ ਕਰਜ਼ਾ ਚੁੱਕ ਕੇ, ਉਹ ਚੀਜ਼ਾਂ ਫਿਰ ਉਸ ਸੈਮੀਨਾਰ ਦੇ ਵਿੱਚ ਕਲੀਅਰ ਕਰੋਗੇ ਤੁਸੀਂ?
ਜੀ। ਸੋ ਭਾਜੀ, ਸਾਡਾ ਜਿਹੜਾ ਸੈਮੀਨਾਰ ਆ ਵੀਹ ਅਪ੍ਰੈਲ ਨੂੰ ਏ ਬੀ ਕਲਾਰਕ, ਦਿਨ ਸ਼ਨੀਵਾਰ, ਜਲੰਧਰ ਨਰਿੰਦਰ ਸਿਨੇਮਾ ਦੇ ਨੇੜੇ ਹੋਟਲ ਆ ਜੀ, ਤੇ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਸੈਮੀਨਾਰ ਆ।
ਹੂੰ
ਸਾਰੇ ਜਾਣੇ ਜਿਨ੍ਹਾਂ ਨੇ ਆਉਣਾ ਚਾਹੁੰਦੇ ਆ, ਸਾਡੇ ਕੋਲ ਪਹੁੰਚੋ। ਅਸੀਂ ਕੱਲੀ ਕੱਲੀ ਚੀਜ਼ ਕਲੀਅਰ ਕਰਾਂਗੇ ਕਿ ਕਿੱਦਾਂ ਪ੍ਰੋਸੈਸ ਚੱਲਣਾ, ਕਿੱਦਾਂ ਵੀਜ਼ੇ ਤੋਂ ਬਾਅਦ ਦੀਆਂ ਸਰਵਿਸ ਵੀ ਸਾਰੀਆਂ ਦੱਸਾਂਗੇ, ਮਤਲਬ ਕਿ ਫੁੱਲ ਐਂਡ ਫਾਈਨਲ ਸਾਰਾ ਸਮਝਾ ਕੇ ਭੇਜਾਂਗੇ।
ਹੂੰ
ਪੂਰਾ U S A the process clean ਪਤਾ ਹੋਊਗਾ ਕਲਾਇੰਟ ਨੂੰ।
ਇਹਦੇ ਵਿੱਚ ਵੀਜ਼ਾ ਕਿੰਨੇ ਕੁ ਚਿਰ ਦਾ ਹੁੰਦਾ ਜਦੋਂ ਇਹ ਸਟੱਡੀ ਵੀਜ਼ਾ ਆਪਾਂ ਲਾਉਂਦੇ ਆ,
ਇਹਦੇ ਵਿੱਚ ਭਾਜੀ ਪੰਜ ਸਾਲ ਦਾ ਐਫ ਵਨ ਕੈਟਾਗਰੀ ਦਾ ਇੱਕੋ ਵਾਰੀ ਸਟੱਡੀ ਵੀਜ਼ਾ ਮਿਲ ਜਾਂਦਾ ਬੱਚੇ ਨੂੰ, ਤੇ ਕੋਈ ਵੀ ਕੰਟਰੀ ਇਦਾਂ ਦੀ ਨਹੀਂ ਹੈਗੀ ਜਿਹੜੀ ਪੰਜ ਸਾਲ ਦਾ ਵੀਜ਼ਾ ਇਕੱਠਾ ਦੇਵੇ ਬੱਚੇ ਨੂੰ।
ਤੇ ਆਫਟਰ ਮੁੜ ਕੇ ਇਹ ਸਟੱਡੀ ਉੱਥੇ ਫਿਰ ਹੋ ਜਾਂਦਾ ਕਨਵਰਟ?
ਆਫਟਰ ਸਟੱਡੀ ਜੇ ਤਾਂ ਬੱਚਾ ਕਰਦਾ ਭਾਜੀ ਪੜ੍ਹਾਈ, ਫਿਰ ਤਾਂ ਉਹਦਾ ਵਰਕ ਪਰਮਿਟ ਦੇ ਵਿੱਚ ਜਾਂਦਾ ਆ।
ਹੂੰ ਜੀ
ਜੇ ਨਹੀਂ ਕਰਦਾ ਪੜ੍ਹਾਈ, ਫਿਰ ਤੁਹਾਨੂੰ ਪਤਾ ਆ ਫਿਰ ਪੱਕੇ ਹੋਣ ਦੇ ਪੇਪਰ ਪੂਪਰ ਲਾਉਣੇ ਪੈਂਦੇ ਆ ਅਮਰੀਕਾ ਦੇ ਵਿੱਚ, ਤੇ ਉਹ ਸਾਰੇ ਹੀ ਪੰਜਾਬੀ ਲਾਉਂਦੇ ਹੀ ਆ ਆਪਣੇ।
ਹਾਂ। ਤਾਂ ਉਹ ਮੈਨੂੰ ਲੱਗਦਾ ਜਿਵੇਂ ਸਟਾਰਟਿੰਗ 'ਚ ਆਖਿਆ ਵੀ ਪੰਜਾਹ ਪੰਜਾਹ ਲੱਖ ਰੁਪਈਆ ਦੇ ਕੇ ਜਾਨ ਤਲੀ ਤੇ ਰੱਖ ਕੇ ਤਾਂ ਫਿਰ ਉਹ ਕੰਧ ਟੱਪਦੇ ਆ, ਡੌਂਕੀਆਂ ਲਾਉਂਦੇ ਆ, ਤੇ ਮੈਨੂੰ ਲੱਗਦਾ ਕਿ ਇਸ ਤੋਂ ਸੌਖਾ ਤਰੀਕਾ ਨਹੀਂ ਹੋ ਸਕਦਾ।
ਜੀ ਜੀ। ਦੇਖੋ, ਉਹ ਇੱਕ ਡਿਫਰੈਂਟ ਹੀ ਮੈਟਰ ਹੋ ਗਿਆ। ਇਹਦੇ ਵਿੱਚ ਅਸੀਂ ਤਾਂ ਕਹਿੰਦੇ ਆ ਕਿ ਤੁਹਾਡੇ ਬੱਚਿਆਂ ਦੀ ਉਮਰ ਘੱਟ ਆ, ਕੋਈ ਅਠਾਰਾਂ ਸਾਲ, ਉੱਨੀ ਸਾਲ, ਵੀਹ ਸਾਲ, ਬਾਈ ਸਾਲ, ਸੋ ਆਪਾਂ ਇੰਨਾ ਰਿਸਕ ਲੈ ਕੇ ਬੱਚੇ ਨੂੰ ਨਹੀਂ ਭੇਜ ਸਕਦੇ।
ਹੂੰ ਹਾਂ
ਇਹ ਤੋਂ ਸੌਖਾ ਤਰੀਕਾ ਭਾਜੀ ਕੋਈ ਨਹੀਂ ਹੈਗਾ। ਸਿਰਫ ਨੱਬੇ ਹਜ਼ਾਰ ਰੁਪਏ ਦੇ ਵਿੱਚ ਸਾਨੂੰ ਸਾਡਾ ਵੀਜ਼ਾ ਮਿਲ ਜਾਣਾ ਆ।
ਹੂੰ
ਤੇ ਸੈਮੀਨਾਰ ਦਾ ਹਿੱਸਾ ਬਣੋ, ਹੋਟਲ ਏ ਬੀ ਕਲਾਰਕ, ਵੀਹ ਤਰੀਕ, ਕਾਲ ਕਰਕੇ ਅਪਾਇੰਟਮੈਂਟ ਕਰਾ ਸਕਦੇ ਹੋ ਨੱਬੇ ਤੇਈ ਇੱਕ ਸੌ ਅਠਤਾਲੀ ਇੱਕ ਸੌ ਅਠਤਾਲੀ। ਮੈਨੂੰ ਮਿਲ ਸਕਦੇ ਹੋ ਤੇ ਨਾਲ ਯੂਨੀਵਰਸਿਟੀ ਦੇ ਡੈਲੀਗੇਟਸ ਨੂੰ ਮਿਲ ਸਕਦੇ ਹੋ।
ਗੁਰਿੰਦਰ ਬਾਈ ਜੀ, ਤੁਸੀਂ ਸਮਾਂ ਦਿੱਤਾ ਉਹਦੇ ਲਈ ਧੰਨਵਾਦ। ਸਾਰੀਆਂ ਡਿਟੇਲਸ ਤੁਸੀਂ ਬਾਕੀ ਮੈਨੂੰ ਲੱਗਦਾ ਕਿ ਵੀਹ ਤਰੀਕ ਨੂੰ ਜ਼ਿਆਦਾ ਕਲੀਅਰ ਹੋਣਗੀਆਂ।
ਜੀ ਜੀ।
ਤਾਂ ਇਹ ਦਾਅਵਾ ਜਿਹੜਾ ਏ ਇਹ ਤੁਸੀਂ ਖੋਖਲਾ ਨਾ ਸਮਝਿਓ। ਨੱਬੇ ਹਜ਼ਾਰ ਰੁਪਈਆ ਕੋਈ ਐ ਨਹੀਂ ਦਾਅਵਾ ਕੀਤਾ ਵੀ ਤੁਹਾਨੂੰ ਅਸੀਂ ਸਾਰੀ ਵੀਜ਼ਾ ਲੱਗਣ ਤੋਂ ਫੀਸ ਬਾਅਦ, ਉਹਦੇ ਵਿੱਚ ਬਹੁਤ ਘੁੰਡੀਆਂ ਹੁੰਦੀਆਂ ਨੇ। ਜਿਹੜੇ ਇਸ ਘੁੰਡੀਆਂ ਦੇ ਵਿੱਚ ਫਸੇ ਆ, ਉਹਨਾਂ ਨੂੰ ਪਤਾ ਵੀ ਹੋਊਗਾ। ਪਰ ਜੇ ਤੁਸੀਂ ਅਮਰੀਕਾ ਦਾ ਵੀਜ਼ਾ ਲੈਣਾ, ਨੱਬੇ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਵੀਜ਼ਾ ਮਿਲ ਜਾਣਾ। ਉਸ ਤੋਂ ਬਾਅਦ ਤੁਸੀਂ ਫੀਸ ਜਮ੍ਹਾਂ ਕਰਾਉਣੀ ਆ ਤੇ ਜ਼ਿਆਦਾ ਜਾਣਕਾਰੀ ਲਈ ਵੀਹ ਤਰੀਕ ਨੂੰ ਤੁਸੀਂ ਇਹਨਾਂ ਦੇ ਨੰਬਰਾਂ ਦੇ ਉੱਪਰ ਸੰਪਰਕ ਕਰਕੇ ਇਹਨਾਂ ਦੇ ਵੱਲੋਂ ਜਿਹੜਾ ਇੱਕ ਸੈਮੀਨਾਰ ਕਰਾਇਆ ਜਾਣਾ, ਉਸ ਦੇ ਵਿੱਚ ਆ ਕੇ ਸਾਰੀਆਂ ਗੱਲਾਂ ਬਾਤਾਂ ਇਹਨਾਂ ਕੋਲੋਂ ਪੁੱਛ ਸਕਦੇ ਹੋ ਤੇ ਕੱਲੀ ਕੱਲੀ ਚੀਜ਼ ਤੁਹਾਨੂੰ ਡਿਟੇਲ ਦੇ ਵਿੱਚ ਦੱਸੀ ਜਾਵੇਗੀ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, ਡੇਲੀ ਪੋਸਟ ਪੰਜਾਬੀ, ਜਲੰਧਰ।